ਕਮਾਲ ਦਾ ਤਾਨਾ ਦਿੱਤਾ ਮੰਦਰ ਵਿੱਚ ਭਗਵਾਨ ਨੇ ਕਿ ਹਮੇਸ਼ਾ ਮੰਗਣ ਹੀ ਆਉਂਦੇ ਹੋ, ਕਦੇ ਮਿਲਣ ਵੀ ਆ ਜਾਇਆ ਕਰੋ। ਇੱਕ ਛੋਟੀ ਜਿਹੀ ਕਹਾਣੀ ਇੱਕ ਸੇਠ ਜੀ ਦੀ। ਉਹਨਾਂ ਕੋਲ ਬਹੁਤ ਸਾਰਾ ਪੈਸਾ ਸੀ, ਬਹੁਤ ਬਿਜ਼ਨਸ ਚੱਲ ਰਹੇ ਸਨ ਉਹਨਾਂ ਦੇ ਅਤੇ ਜਿਵੇਂ ਜਿਵੇਂ ਬਿਜ਼ਨਸ ਵੱਧਦਾ ਜਾ ਰਿਹਾ ਸੀ, ਉਹਨਾਂ ਦੀ ਭਗਤੀ ਪ੍ਰਭੂ ਵਿੱਚ ਵੱਧਦੀ ਜਾ ਰਹੀ ਸੀ। ਪਰ ਸਮੱਸਿਆ ਇਹ ਸੀ ਕਿ ਸੇਠ ਜੀ ਦੇ ਕੋਲ ਸਮਾਂ ਨਹੀਂ ਸੀ ਕਿ ਭਗਵਾਨ ਜੀ ਦੀ ਭਗਤੀ ਕਰੇ। ਤਾਂ ਬਹੁਤ ਸਾਰੇ ਮੰਦਰ ਤਾਂ ਉਹਨਾਂ ਨੇ ਬਣਵਾਏ, ਪਰ ਉਹ ਆਪ ਕਦੇ ਪੂਜਾ ਕਰਨ ਨਹੀਂ ਗਏ ਅਤੇ ਉਹਨਾਂ ਨੇ ਮੰਦਰਾਂ ਵਿੱਚ ਪੁਜਾਰੀ ਰੱਖ ਦਿੱਤੇ ਅਤੇ ਪੁਜਾਰੀਆਂ ਨੂੰ ਕਹਿ ਦਿੱਤਾ ਕਿ ਤੁਸੀਂ ਸਵੇਰੇ ਸ਼ਾਮ ਦੀ ਪੂਜਾ ਕਰਨੀ ਹੈ। ਤਾਂ ਘਰ ਵਿੱਚ ਬੈਠ ਕੇ ਉਹ ਖੁਸ਼ ਹੋ ਜਾਂਦੇ ਸਨ ਕਿ ਚਲੋ ਮੰਦਰ ਬਣਾ ਦਿੱਤੇ ਹਨ, ਪੁਜਾਰੀ ਜੋ ਹਨ ਆਪਣੀ ਪੂਜਾ ਕਰ ਰਹੇ ਹਨ। ਪਰ ਇੱਕ ਵਾਰ ਉਹਨਾਂ ਦੇ ਬਿਜ਼ਨਸ ਵਿੱਚ ਬਹੁਤ ਵੱਡਾ ਘਾਟਾ ਹੋਇਆ। ਉਹ ਅਜਿਹੇ ਸੰਕਟ ਵਿੱਚ ਫਸ ਗਏ ਜਿੱਥੇ ਉਹਨਾਂ ਨੇ ਸੌ ਕਰੋੜ ਰੁਪਏ ਦੀ ਜ਼ਰੂਰਤ ਸੀ ਅਤੇ ਜਦੋਂ ਉਹਨਾਂ ਨੂੰ ਲੱਗਿਆ ਕਿ ਹੁਣ ਸਭ ਪਾਸਿਆਂ ਤੋਂ ਘਿਰ ਚੁੱਕਿਆ ਹਾਂ, ਪੈਸਾ ਕਿਤੋਂ ਨਹੀਂ ਆ ਰਿਹਾ, ਤਾਂ ਯਾਦ ਆਇਆ ਕਿ ਮੈਂ ਇੰਨੇ ਸਾਰੇ ਮੰਦਰ ਬਣਵਾਏ ਹਨ, ਭਗਵਾਨ ਨੂੰ ਖੁਸ਼ ਕੀਤਾ ਹੈ, ਚਲੋ ਚੱਲ ਕੇ ਉਹਨਾਂ ਤੋਂ ਹੀ ਮੰਗ ਲੈਂਦੇ ਹਾਂ। ਤਾਂ ਉਹਨਾਂ ਨੇ ਸੋਚਿਆ ਕਿ ਸਵੇਰੇ ਸਵੇਰੇ ਬੌਣੀ ਵਾਲਾ ਜੋ ਟਾਈਮ ਹੈ ਉਦੋਂ ਜਾਣਾ ਹੈ, ਸਭ ਤੋਂ ਪਹਿਲਾਂ ਭਗਵਾਨ ਨਾਲ ਮੈਂ ਹੀ ਗੱਲ ਕਰਨੀ ਹੈ, ਕੋਈ ਹੋਰ ਆ ਕੇ ਕੁਝ ਮੰਗ ਨਾ ਲਵੇ, ਕਿਤੇ ਭਗਵਾਨ ਦਾ ਮਨ ਖਰਾਬ ਨਾ ਹੋ ਜਾਵੇ। ਇਸ ਲਈ ਸਭ ਤੋਂ ਪਹਿਲਾਂ ਬ੍ਰਹਮ ਮਹੂਰਤ ਵਿੱਚ ਨਿਕਲ ਗਏ। ਪਰ ਜਦੋਂ ਪਹੁੰਚੇ ਆਪਣੇ ਬਣਾਏ ਹੋਏ ਇੱਕ ਮੰਦਰ ਵਿੱਚ ਤਾਂ ਦੇਖਦੇ ਹਨ ਕਿ ਉਹਨਾਂ ਤੋਂ ਪਹਿਲਾਂ ਆ ਕੇ ਇੱਕ ਭਿਖਾਰੀ ਲਾਈਨ ਵਿੱਚ ਖੜਾ ਹੋਇਆ ਹੈ। ਸੇਠ ਜੀ ਦਾ ਦਿਮਾਗ ਖਰਾਬ ਹੋ ਗਿਆ ਕਿ ਭਿਖਾਰੀ ਆ ਕੇ ਪਤਾ ਨਹੀਂ ਕੀ ਮੰਗੇਗਾ, ਕਿਤੇ ਭਗਵਾਨ ਦਾ ਮਨ ਖਰਾਬ ਨਾ ਕਰ ਦੇ, ਉਹਨਾਂ ਦੀ ਇੱਛਾ ਹੀ ਖਰਾਬ ਨਾ ਹੋ ਜਾਵੇ, ਕੀ ਪਤਾ ਉਹ ਮੈਨੂੰ ਦੇਣ ਜਾਂ ਨਾ ਦੇਣ। ਤਾਂ ਭਿਖਾਰੀ ਦੇ ਪਿੱਛੇ ਜਾ ਕੇ ਖੜੇ ਹੋ ਗਏ ਤੇ ਭਿਖਾਰੀ ਨੇ ਪਿੱਛੇ ਦੇਖਿਆ ਕਿ ਸੇਠ ਜੀ ਹਨ। ਹੁਣ ਸੇਠ ਜੋ ਸਨ ਉਹ ਇਹ ਸੋਚ ਰਹੇ ਸਨ ਕਿ ਭਿਖਾਰੀ ਕੀ ਮੰਗਣ ਆਇਆ ਹੈ ਅਤੇ ਇਸ ਨੂੰ ਕੀ ਚਾਹੀਦਾ ਹੈ, ਅਤੇ ਭਿਖਾਰੀ ਇਹ ਸੋਚ ਰਿਹਾ ਸੀ ਕਿ ਸੇਠ ਜੀ ਵੀ ਇੱਥੇ ਮੰਗਣ ਲਈ ਆਏ ਹੋਏ ਹਨ, ਸੇਠ ਜੀ ਨੂੰ ਹੁਣ ਕੀ ਚਾਹੀਦਾ ਹੈ, ਇੰਨਾ ਸਭ ਕੁਝ ਮਿਲ ਗਿਆ ਹੈ। ਜਿਵੇਂ ਹੀ ਮੰਦਰ ਵਿੱਚ ਦਰਵਾਜ਼ੇ ਖੁੱਲੇ ਤਾਂ ਭਿਖਾਰੀ ਨੇ ਭਗਵਾਨ ਨੂੰ ਕਿਹਾ ਕਿ ਪ੍ਰਭੂ, ਸਿਰਫ ਸੌ ਰੁਪਏ ਦੀ ਜ਼ਰੂਰਤ ਹੈ, ਮੇਰੀ ਪਤਨੀ ਬਿਮਾਰ ਹੈ, ਕੁਝ ਦਵਾਈ ਦਾ ਪ੍ਰਬੰਧ ਹੋ ਜਾਂਦਾ ਤਾਂ ਇਲਾਜ ਹੋ ਜਾਂਦਾ ਤੇ ਮੇਰੀ ਪਤਨੀ ਠੀਕ ਹੋ ਜਾਂਦੀ। ਅਤੇ ਉਹ ਬੋਲੀ ਜਾ ਰਿਹਾ ਸੀ, ਭਗਵਾਨ ਬਸ ਸੌ ਰੁਪਏ, ਬਸ ਸੌ ਰੁਪਏ ਮੈਨੂੰ ਅੱਜ ਦਿਨ ਵਿੱਚ ਮਿਲ ਜਾਣ, ਅਜਿਹੀ ਕਿਰਪਾ ਕਰ ਦੇਣਾ ਕਿ ਸੌ ਰੁਪਏ ਸ਼ਾਮ ਤੱਕ ਇਕੱਠੇ ਹੋ ਜਾਣ। ਸੇਠ ਜੀ ਦਾ ਦਿਮਾਗ ਖਰਾਬ ਹੋ ਗਿਆ। ਉਹਨਾਂ ਨੇ ਕਿਹਾ, ਇਹ ਹਟ ਹੀ ਨਹੀਂ ਰਿਹਾ, ਇਸ ਦੀ ਪ੍ਰਾਰਥਨਾ ਚੱਲੀ ਹੀ ਜਾ ਰਹੀ ਹੈ, ਚੱਲੀ ਹੀ ਜਾ ਰਹੀ ਹੈ। ਬਿਨਾਂ ਦੇਰੀ ਕੀਤੇ ਉਸ ਸੇਠ ਨੇ ਆਪਣੀ ਜੇਬ ਵਿੱਚੋਂ ਸੌ ਰੁਪਏ ਦਾ ਨੋਟ ਕੱਢਿਆ ਅਤੇ ਭਿਖਾਰੀ ਨੂੰ ਕਿਹਾ, ਜਾਓ ਜਾਓ, ਆ ਰਹੇ ਸੌ ਰੁਪਏ, ਚਲੋ ਹੁਣ ਨਿਕਲੋ, ਮੈਨੂੰ ਗੱਲ ਕਰਨ ਦੇਵੋ। ਭਿਖਾਰੀ ਬੜਾ ਖੁਸ਼ ਹੋਇਆ, ਭਗਵਾਨ ਨੂੰ ਪ੍ਰਣਾਮ ਕਰਕੇ ਨਿਕਲ ਗਿਆ ਕਿ ਵਾਹ, ਤੁਸੀਂ ਤਾਂ ਸਵੇਰੇ ਸਵੇਰੇ ਹੀ ਕੰਮ ਕਰ ਦਿੱਤਾ। ਹੁਣ ਵਾਰੀ ਸੀ ਸੇਠ ਜੀ ਦੀ। ਸੇਠ ਜੀ ਹੱਥ ਜੋੜ ਕੇ ਖੜੇ ਹੋ ਗਏ ਅਤੇ ਕਹਿਣ ਲੱਗੇ, ਪ੍ਰਭੂ, ਉਸ ਭਿਖਾਰੀ ਨੂੰ ਤਾਂ ਮੈਂ ਭਜਾ ਦਿੱਤਾ ਸੌ ਰੁਪਏ ਦੇ ਕੇ, ਹੁਣ ਮੇਰੀ ਗੱਲ ਸੁਣ ਲਓ, ਮੈਨੂੰ ਸੌ ਰੁਪਏ ਨਹੀਂ ਸੌ ਕਰੋੜ ਚਾਹੀਦੇ ਹਨ, ਕਿਤੋਂ ਵੀ ਉਸਦਾ ਇੰਤਜ਼ਾਮ ਕਰਵਾ ਦਿਓ ਪ੍ਰਭੂ, ਬਸ ਮੇਰੇ ਤੇ ਕਿਰਪਾ ਕਰੋ, ਬੋਲੀ ਜਾ ਰਹੇ ਸਨ ਵਾਰ-ਵਾਰ। ਤਾਂ ਕਮਾਲ ਇਹ ਹੋਇਆ ਕਿ ਮੂਰਤੀ ਵਿੱਚੋਂ ਭਗਵਾਨ ਪ੍ਰਗਟ ਹੋਏ ਤੇ ਕਹਿਣ ਲੱਗੇ ਕਿ ਤੂੰ ਇੱਕ ਭਿਖਾਰੀ ਤੋਂ ਤਾਂ ਮੇਰਾ ਪਿੱਛਾ ਛੁਡਵਾ ਦਿੱਤਾ ਉਸ ਨੂੰ ਸੌ ਰੁਪਏ ਦੇ ਕੇ, ਹੁਣ ਮੈਨੂੰ ਤੇਰੇ ਤੋਂ ਵੀ ਬੜਾ ਭਿਖਾਰੀ ਲੱਭਣਾ ਪਵੇਗਾ ਜੋ ਆਵੇ ਅਤੇ ਤੈਨੂੰ ਸੌ ਕਰੋੜ ਰੁਪਏ ਦੇ ਕੇ ਤੇਰੇ ਤੋਂ ਮੇਰਾ ਪਿੱਛਾ ਛੁਡਾ ਦੇਵੇ। ਸੇਠ ਜੀ ਦੀਆਂ ਅੱਖਾਂ ਵਿੱਚੋਂ ਪਾਣੀ ਆ ਗਿਆ ਤੇ ਕਹਿਣ ਲੱਗਾ, ਪ੍ਰਭੂ, ਅਜਿਹਾ ਕਿਉਂ ਕਹਿ ਰਹੇ ਹੋ? ਭਗਵਾਨ ਨੇ ਕਿਹਾ, ਬਸ ਇਹੀ ਤਾਂ ਸੱਚ ਹੈ। ਤੂੰ ਇੰਨੇ ਮੰਦਰ ਬਣਵਾਏ ਹਨ, ਇੰਨਾ ਸਭ ਕੁਝ ਕਰਵਾਇਆ ਹੈ, ਪਰ ਕਦੇ ਮਿਲਣ ਨਹੀਂ ਆਇਆ। ਅੱਜ ਵੀ ਆਇਆ ਹੈ ਤਾਂ ਉਦੋਂ ਆਇਆ ਹੈ ਜਦੋਂ ਤੂੰ ਕੁਝ ਮੰਗਣਾ ਹੈ। ਮੈਂ ਪਿਆਰ ਦਾ ਭੁੱਖਾ ਹਾਂ, ਜੇ ਮਿਲਣ ਹੀ ਆ ਜਾਂਦਾ ਤਾਂ ਇੰਨਾ ਵੱਡਾ ਸੰਕਟ ਆਉਣ ਹੀ ਨਾ ਦਿੰਦਾ। ਬਹੁਤ ਛੋਟੀ ਜਿਹੀ ਕਹਾਣੀ ਜਿਸ ਦਾ ਸਾਰ ਇਹ ਸਮਝਾਉਂਦਾ ਹੈ ਕਿ ਜਿੱਥੇ ਬਹੁਤ ਜ਼ਿਆਦਾ ਮੰਗਿਆ ਜਾਂਦਾ ਹੈ, ਉੱਥੇ ਪਿਆਰ ਖਤਮ ਹੋ ਜਾਂਦਾ ਹੈ। ਇਸ ਲਈ ਮੰਗਣਾ ਬੰਦ ਕਰੋ। ਜੇਕਰ ਮੰਗਣਾ ਹੀ ਚਾਹੁੰਦੇ ਹੋ ਤਾਂ ਸਬਰ ਮੰਗ ਲਵੋ ਕਿ ਪ੍ਰਭੂ, ਮੈਨੂੰ ਧੀਰਜ ਦੇਵੋ, ਸਭ ਕੁਝ ਮੈਂ ਆਪਣੇ ਦਮ ਤੇ ਕਰਾਂਗਾ, ਬਸ ਮੈਨੂੰ ਸਬਰ ਦੇ ਦੇਵੋ ਤੇ ਆਪਣੀ ਕਿਰਪਾ ਬਣਾਈ ਰੱਖੋ। ਅਤੇ ਜਦੋਂ ਵੀ ਤੁਸੀਂ ਮੰਦਰ ਜਾਵੋ, ਜਿਸ ਵੀ ਨਾਮ ਨਾਲ ਤੁਸੀਂ ਆਪਣੇ ਭਗਵਾਨ ਨੂੰ ਬੁਲਾਉਂਦੇ ਹੋ, ਜਦੋਂ ਵੀ ਉਸ ਦੇ ਦਰ ਤੇ ਜਾਵੋ ਤਾਂ ਉਹਨਾਂ ਨੂੰ ਮਿਲਣ ਲਈ ਜਾਵੋ, ਮੰਗਣ ਲਈ ਨਹੀਂ। ਧੰਨਵਾਦ।